ਨੂਰ ਦੀ ਮੰਮੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਚਰਚਾ ਦਾ ਵਿਸ਼ਾ ਤਾਂ ਉਹ ਕਾਫੀ ਟਾਈਮ ਤੋਂ ਹੀ ਬਣੀ ਹੋਈ ਹੈ। ਜਦੋਂ ਤੋਂ ਹੈਪੀ ਵਲੌਗ ਨੇ ਆਪਣਾ ਚੈਨਲ ਬਣਾਇਆ ਹੈ, ਹੈਪੀ ਵਲੌਗ ਚੈਨਲ ਬਣਿਆ ਹੈ, ਉਦੋਂ ਤੋਂ ਹੀ ਇਹ ਅੰਗ ਪ੍ਰਦਰਸ਼ਨ ਕਰਦੀ ਆ ਰਹੀ ਹੈ। ਹੈਪੀ ਨੂੰ ਆਪਣੀ ਇੱਜ਼ਤ ਦਾ ਕੋਈ ਨਿਗਾਹ ਵੀ ਘਟਦੀ ਹੈ ਜਾਂ ਵੱਧਦੀ ਹੈ। ਉਹ ਆਪਣੀ ਪਤਨੀ ਦੇ ਖੁਦ ਅੰਗ ਪ੍ਰਦਰਸ਼ਨ ਕਰਦਾ ਹੈ, ਲੋਕਾਂ ਨੂੰ ਆਪਣੀ ਪਤਨੀ ਦੀ ਛਾਤੀ ਦਿਖਾਉਂਦਾ ਹੈ, ਉਸਦੇ ਅੰਗ ਪ੍ਰਦਰਸ਼ਨ ਕਰਕੇ ਵਿਊ ਲੈਂਦਾ ਹੈ ਅਤੇ ਮੋਟੀ ਕਮਾਈ ਕਰ ਚੁੱਕਾ ਹੈ। ਹੈਪੀ ਵਲੌਗ ਨੇ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਉਸਨੇ ਵੀਹ ਕਿੱਲੇ ਜ਼ਮੀਨ ਦੇ ਖਰੀਦ ਲਏ ਹਨ ਅਤੇ ਉਸਨੇ ਇੱਕ ਕਰੇਟਾ ਗੱਡੀ ਲੈ ਲਈ ਹੈ। ਸਿਰਫ ਉਸਨੇ ਆਪਣੀ ਪਤਨੀ ਦਾ ਅੰਗ ਪ੍ਰਦਰਸ਼ਨ ਕਰਕੇ ਇਹ ਕਮਾਈ ਕੀਤੀ ਹੈ। ਲੋਕ ਉਹਨਾਂ ਨੂੰ ਬਹੁਤ ਲਾਹਨਤਾਂ ਪਾਉਂਦੇ ਹਨ, ਪਰ ਉਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਇੱਥੋਂ ਤੱਕ ਕਿ ਉਹ ਆਪਣੇ ਘਰਵਾਲੀ ਦੇ ਨਹਾਉਣ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ 'ਤੇ ਲਗਾਤਾਰ ਪਾ ਰਿਹਾ ਸੀ। ਗਰਮੀ ਦੇ ਮਹੀਨੇ ਵਿੱਚ ਆਪਣੀ ਘਰਵਾਲੀ ਨੂੰ ਕਹਿੰਦਾ ਸੀ, ਤੂੰ ਨਹਾ ਅਤੇ ਮੈਂ ਤੇਰੀਆਂ ਵੀਡੀਓ ਬਣਾਉਂਦਾ ਹਾਂ। ਉਸ ਵਿੱਚ ਉਸਦੇ ਅੰਗ ਸਾਫ਼-ਸਾਫ਼ ਦਿਖਾਈ ਦਿੰਦੇ ਸੀ। ਇਹਨਾਂ ਦੇ ਵਿਰੁੱਧ ਆਵਾਜ਼ ਚੁੱਕੀ ਆ ਹੁਣ ਰੰਧਾਵੇ ਨੇ। ਰੰਧਾਵੇ ਨੇ ਆਵਾਜ਼ ਚੁੱਕੀ ਹੈ ਕਿ ਇਹਨਾਂ ਦਾ ਚੈਨਲ ਬੰਦ ਕਰਵਾਉਣਾ ਚਾਹੀਦਾ, ਇਹਨਾਂ ਦਾ ਬਾਈਕਾਟ ਕਰੋ, ਕੋਈ ਵੀ ਇਹਨਾਂ ਨੂੰ ਮੂੰਹ ਨਾ ਲਾਓ, ਇਹਨਾਂ ਦਾ ਚੈਨਲ ਦੇਖਣਾ ਬੰਦ ਕਰੋ, ਕਿਉਂਕਿ ਜਵਾਨ ਬੱਚਿਆਂ ਦੇ ਉੱਪਰ ਕਾਫੀ ਗਲਤ ਅਸਰ ਪੈ ਰਿਹਾ ਹੈ। ਇਹਨਾਂ ਨੂੰ ਦੇਖ ਕੇ ਬਹੁਤ ਬੱਚੇ ਵਿਗੜ ਸਕਦੇ ਨੇ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਫੋਟੋ ਦੇ ਵਿੱਚ ਕਿ ਨੂਰ ਦੀ ਮੰਮੀ ਦੇ ਅੰਗ ਸਾਫ਼-ਸਾਫ਼ ਦਿਖਾਈ ਦੇ ਰਹੇ ਹਨ ਅਤੇ ਉਹਨਾਂ ਦੇ ਪਿੰਡ ਵਿੱਚ ਪੰਚਾਇਤ ਵੀ ਬੈਠੀ ਸੀ। ਪੰਚਾਇਤ ਨੇ ਵੀ ਬਹੁਤ ਚਰਚਾ ਕੀਤੀ ਹੈ। ਉਹਨਾਂ ਨੂੰ ਪੰਚਾਇਤ ਦੇ ਵਿੱਚ ਬੁਲਾਇਆ ਸੀ, ਪਰ ਉਹਨਾਂ ਨੇ ਉੱਥੇ ਆਉਣ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਹੈਪੀ ਦਾ ਦਾਦਾ ਖੁਦ ਉੱਥੇ ਪੰਚਾਇਤ ਵਿੱਚ ਗਿਆ ਸੀ। ਉਹ ਕਹਿ ਰਿਹਾ ਸੀ ਕਿ ਅਸੀਂ ਇਹਨਾਂ ਦੇ ਘਰ ਆਉਣਾ ਜਾਣਾ ਛੱਡ ਦਿੱਤਾ, ਇਹਨਾਂ ਦੇ ਨਾਲ ਵਰਤ ਵਰਤਾਵਾ ਬੰਦ ਕਰ ਦਿੱਤਾ, ਕਿਉਂਕਿ ਅਸੀਂ ਇਹਨਾਂ ਦੀਆਂ ਵੀਡੀਓ ਦੇਖਦੇ ਹਾਂ ਅਤੇ ਸਾਨੂੰ ਬਹੁਤ ਜ਼ਿਆਦਾ ਸ਼ਰਮ ਮਹਿਸੂਸ ਹੁੰਦੀ ਹੈ। ਅਸੀਂ ਇਹਨਾਂ ਦੀਆਂ ਵੀਡੀਓ ਨਹੀਂ ਦੇਖ ਸਕਦੇ। ਸਾਨੂੰ ਪਤਾ ਹੈ ਜਦੋਂ ਲੋਕ ਵੇਂਹਦੇ ਹਨ ਤਾਂ ਇਹਨਾਂ ਨੂੰ ਕਿੰਨੇ ਗੰਦੇ ਕਮੈਂਟ ਕਰਦੇ ਹਨ, ਬਹੁਤ ਲਾਹਨਤਾਂ ਪਾਉਂਦੇ ਹਨ, ਪਰ ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਇਸ ਕਰਕੇ ਇਹਨਾਂ ਨੇ ਪੰਚਾਇਤ ਇਕੱਠੀ ਕੀਤੀ ਸੀ ਕਿ ਨੂਰ ਦੀ ਮੰਮੀ ਨੂੰ ਵੀ ਉੱਥੇ ਬੁਲਾਇਆ ਸੀ ਕਿ ਇਸ ਨੂੰ ਲਾਹਨਤਾਂ ਪਾਈਆਂ ਜਾਣ, ਇਸ ਨੂੰ ਕਿਹਾ ਜਾਵੇ ਕਿ ਇਹੋ ਜਿਹੇ ਵਲੋਗ ਬਣਾਉਣੇ ਬੰਦ ਕਰ ਦਿਓ। ਹੁਣ ਇਹਨਾਂ ਦੇ ਖਿਲਾਫ ਰੰਧਾਵੇ ਨੇ ਸਖਤ ਆਵਾਜ਼ ਚੁੱਕੀ ਹੈ। ਸਾਰੇ ਜਾਣੇ ਰੰਧਾਵੇ ਦਾ ਸਾਥ ਦਿਓ, ਜੋ ਜੋ ਵੀ ਚਾਹੁੰਦੇ ਹਨ ਕਿ ਸੋਸ਼ਲ ਮੀਡੀਆ ਤੋਂ ਇਹ ਗੰਦ ਹਟਾਇਆ ਜਾਵੇ ਤਾਂ ਕਿ ਆਪਣੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਸਾਫ਼ ਸੁਥਰਾ ਰਹੇ, ਬੱਚੇ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ। ਇਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਕੀ ਸਿੱਖਿਆ ਮਿਲੂਗੀ, ਇਸ ਦਾ ਆਪਾਂ ਆਪ ਹੀ ਅੰਦਾਜ਼ਾ ਲਾ ਸਕਦੇ ਹਾਂ। ਅਤੇ ਕੌਣ ਕੌਣ ਰੰਧਾਵੇ ਦਾ ਸਾਥ ਦੇਵੇਗਾ ਅਤੇ ਕੌਣ ਕੌਣ ਇਸ ਗੱਲ ਦੇ ਨਾਲ ਸਹਿਮਤ ਹੈ ਕਿ ਇਹ ਅੰਗ ਪ੍ਰਦਰਸ਼ਨ ਵਾਲੇ ਵਲੋਗ ਬੰਦ ਕਰ ਦੇਣੇ ਚਾਹੀਦੇ ਹਨ। ਸਾਰੇ ਜਾਣੇ ਜਾਣੇ ਆਪਣੀ ਰਾਏ ਜ਼ਰੂਰ ਦਿਓ ਅਤੇ ਜੋ ਜੋ ਵੀ ਰੰਧਾਵੇ ਦੇ ਨਾਲ ਸਹਿਮਤ ਹੈ, ਉਹ ਸਾਰੇ ਜਾਣੇ ਕਮੈਂਟ ਜ਼ਰੂਰ ਕਰਿਓ ਕਿ ਹਾਂ, ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਇਹ ਵਲੋਗ ਬੰਦ ਕਰਨੇ ਚਾਹੀਦੇ ਨੇ।